ਉਹ ਕਿਸ ਪਾਸੇ ਪੈ ਗਏ ਹੋ? ਜਿੰਨੇ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਹਾਲ ਬੜਾ ਬੁਰਾ ਹੋਇਆ ਜੀ। ਅਬਦਾਲੀ ਦਾ ਵੇਖ ਲਓ, ਮੱਸੇ ਰੰਗੜ ਦਾ ਵੇਖ ਲਓ, ਇੰਦਰਾ ਗਾਂਧੀ ਦਾ ਵੇਖ ਲਓ। ਇੱਥੇ ਬੂਟਾ ਸਿੰਘ ਹੋਣੀ, ਗਿਆਨੀ ਜੈਲ ਸਿੰਘ ਹੋਣੀ ਲੰਮੇ ਪੈ ਕੇ ਆਏ ਆ, ਬਰਨਾਲੇ ਹੋਣੀ ਲੰਮੇ ਪੈ ਕੇ ਆਏ ਆ। ਤੈਨੂੰ ਕੋਈ ਸੁਖਬੀਰ ਸਿੰਘ ਅਕਲ ਦੀ ਗੱਲ ਨਹੀਂ ਦੱਸ ਰਿਹਾ। ਇਹ ਤੈਨੂੰ ਸਾਰੇ ਪੁੱਠੇ ਰਾਹ ਖੜ ਰਹੇ ਆ। ਬੰਦਾ ਬਣ ਕੇ ਹਾਲੀ ਵੀ ਛੱਡ ਦੇ। ਅਕਾਲ ਤਖਤ ਤੇ ਨਤਮਸਤਕ ਹੋ ਕੇ ਗਲਤੀਆਂ ਦੀ ਮਾਫੀ ਤੂੰ ਪਹਿਲਾਂ ਮੰਗਿਆ, ਸਭ ਕੁਝ ਛੱਡ ਦੇ। ਬਹੁਤ ਕੁਝ ਤੈਨੂੰ ਕੌਮ ਨੇ ਦਿੱਤਾ ਹੈ। ਕੌਮ ਨੂੰ ਰੋਲੋ ਨਾ। ਅੱਜ ਲੋਕ ਟਿੱਚਰਾਂ ਕਰਦੇ ਆ, ਅਕਾਲੀ ਦਲ ਦਾ ਕੀ ਪੱਲੇ ਰਹਿ ਗਿਆ? ਜਥੇਦਾਰ ਜੀ, ਅਕਾਲੀ ਦਲ ਨੂੰ ਸਰਵਾਈਵ ਕਰਨ ਲਈ ਅਕਾਲ ਤਖਤ ਨੇ ਆਪਣੀ ਸੂਝ-ਬੂਝ ਦੇ ਨਾਲ ਫਿਰ ਲੋਕਾਂ 'ਚ ਉਜਾਗਰ ਕਰਵਾਇਆ। ਹੁਣ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ ਇਹ ਦਿਨ ਰਾਤ ਭੱਜੇ ਫਿਰਦੇ ਆ। ਇਹ ਜਿਹੜਾ ਤਾਣਾ ਬਾਣਾ ਵਿਗੜਿਆ, ਅੱਜ ਜਿੱਥੇ ਪੰਥ ਆਣ ਕੇ ਡਿੱਗ ਪਿਆ, ਇਹ ਕੋਈ 2, 4, 10 ਸਾਲਾਂ ਦੀ ਖੇਡ ਨਹੀਂ ਹੈ। ਇਹ ਪਿਛਲੇ 25-30 ਸਾਲ ਤੋਂ ਸਾਡੀ ਲੀਡਰਸ਼ਿਪ ਨੂੰ ਅਕਲ ਨਹੀਂ ਸੀ, ਤਾਂ ਜਾ ਕੇ ਅੱਜ ਇਹ ਹਾਲਾਤ ਬਣੇ ਆ। ਅੱਜ ਕੌਮ ਦੀਆਂ, ਜਿਹੜਾ ਪੰਜਾਬੀ ਸੂਬਾ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਇਆ ਸੀ, ਜੇਲ੍ਹਾਂ ਭਰ ਕੇ ਬਣਾਇਆ ਸੀ, ਤਸੀਹੇ ਸਹਿ ਕੇ ਬਣਾਇਆ ਸੀ, ਅੱਜ ਉਸ ਪੰਜਾਬੀ ਸੂਬੇ ਦੇ ਵਿੱਚ ਸਾਡਾ ਹਾਲ ਕੀ ਹੈ? ਅਸੀਂ ਸਿਆਸੀ ਤੌਰ ਤੇ ਖਤਮ ਹੋ ਗਏ ਹਾਂ। ਅੱਜ ਸਾਡੀਆਂ ਜ਼ਮਾਨਤਾਂ 11-11 ਐਮਪੀਆਂ ਦੀਆਂ ਜ਼ਬਤ ਹੋ ਗਈਆਂ। ਪੰਜਾਬ ਦੇ ਵਿੱਚ ਦੋ ਤਿੰਨ ਐਮਐਲਏ ਰਹਿ ਗਏ 117 ਦੇ ਵਿੱਚੋਂ। ਅੱਜ ਸਾਡੇ ਬੱਚੇ ਨਸ਼ੇ ਦੇ ਲੱਗ ਗਏ। ਅੱਜ ਸਾਡੇ ਮਾਪੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਵਿਦੇਸ਼ਾਂ 'ਚ ਧੱਕ ਰਹੇ ਆ ਜਾਇਦਾਦਾਂ ਵੇਚ ਕੇ। ਅੱਜ ਸਿੱਖੀ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਗੈਰ ਸਿੱਖ ਜਿਹੜੇ ਆ, ਉਹ ਪ੍ਰਫੁੱਲਿਤ ਹੋ ਰਹੇ ਆ ਪੰਜਾਬ ਦੀ ਧਰਤੀ ਤੇ, ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਵਾਰਸ, ਜਿਨ੍ਹਾਂ ਦਾ ਇਸ ਧਰਤੀ ਦੇ ਚੱਪੇ ਚੱਪੇ ਤੇ ਖੂਨ ਡੁੱਲਿਆ, ਜਿਨ੍ਹਾਂ ਨੇ ਮੁਲਕ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਦੀ ਰੱਖਿਆ ਕੀਤੀ ਹੈ, ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਹਾਲ ਅੱਜ ਜੋ ਹੈ ਉਹ ਤੁਹਾਡੇ ਸਾਹਮਣੇ ਹੈ। ਅੱਜ ਸਾਡਾ ਕਿਸਾਨ ਰੁਲ ਰਿਹਾ ਹੈ, ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ। ਲੋਕਾਂ ਨੇ ਆਪਣੇ ਨਿਆਣੇ ਗੈਂਗਸਟਰ ਗੈਂਗਸਟਰ ਬਣ ਗਏ ਤੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਕੱਢੇ, ਤੇ ਬਾਹਰ ਜੋ ਸਾਡੇ ਨਾਲ ਹਾਲ ਹੋਇਆ, ਉਹ ਵੀ ਤੁਹਾਡੇ ਸਾਹਮਣੇ ਹੈ। ਤੇ ਮੈਨੂੰ ਯਾਦ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਿੱਚ ਆਪਣੀ ਪੰਥਕ ਸਰਕਾਰ ਨੇ ਜਦੋਂ ਭਾਈ ਅਮਰੀਕ ਸਿੰਘ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ 'ਚ ਹਰਾਇਆ, ਤਾਂ ਉਸ ਵੇਲੇ ਜਥੇਦਾਰ ਮੋਹਨ ਸਿੰਘ ਤੁੜ ਹੋਣਾਂ ਦੀ ਇੱਕ ਹੱਥ ਲਿਖੀ ਚਿੱਠੀ ਅੱਜ ਵੀ ਮੇਰੇ ਕੋਲ ਹੈ। ਉਹ ਚਿੱਠੀ ਮੇਰੇ ਕੋਲ ਲੈ ਕੇ ਗਏ ਸੀ ਭਾਈ ਮੋਹਕਮ ਸਿੰਘ ਤੇ ਭਾਈ ਰਿਸ਼ਪਾਲ ਸਿੰਘ, ਸੰਤਾਂ ਦੇ ਜਿਹੜੇ ਪੀਏ ਸਨ। ਉਹ ਚਿੱਠੀ ਤੇ ਕੀ ਲਿਖਿਆ ਸੀ, ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਚਾਹੁੰਦਾ। ਉਹ ਤੇ ਲਿਖਿਆ ਹੋਇਆ ਸੀ ਵੀ ਮੈਂ ਤੇ ਚਾਹੁੰਦਾ ਸੀ ਭਈ ਸੰਤ ਕਰਤਾਰ ਸਿੰਘ ਦੇ ਪੁੱਤਰ ਨੂੰ ਇੱਕ ਨਹੀਂ, ਜੇ ਟਕਸਾਲ ਵਾਲੇ 8 ਸੀਟਾਂ ਵੀ ਮੰਗਦੇ ਤੇ ਦੇ ਦੇਣੀਆਂ ਚਾਹੀਦੀਆਂ ਸੀ। ਇਹ ਸਿੱਖੀ ਦੀ ਯੂਨੀਵਰਸਿਟੀ ਆ ਟਕਸਾਲ। ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਤੇ ਹੁਣ ਇਲੈਕਸ਼ਨ ਹੋਣੀ ਹੈ ਕੋਆਪਸ਼ਨ, ਕੋਆਪਸ਼ਨ ਹੋਣੀ ਸੀ ਇਲੈਕਸ਼ਨ ਤੋਂ ਬਾਅਦ, ਉਹਦੇ ਵਾਸਤੇ ਮੈਂਬਰ ਚਾਹੀਦੇ ਸੀ 9। ਮੈਂ ਬਣ ਗਿਆ ਸੀ ਬਿਨਾਂ ਮੁਕਾਬਲਾ। ਗੁਰਦਾਸਪੁਰ ਦੇ ਲੋਕਾਂ ਨੇ ਮੇਰਾ ਮਾਣ ਤਾਣ ਕੀਤਾ, ਕਿਉਂਕਿ ਮੈਂ ਉਦੋਂ ਬਲਾਕ ਸੰਮਤੀ ਧਾਰੀਵਾਲ ਦਾ ਚੇਅਰਮੈਨ ਵੀ ਸਾਂ ਤੇ ਲੈਂਡਮਾਰਕ ਬੈਂਕ ਦਾ ਵੀ ਚੇਅਰਮੈਨ ਸਾਂ, ਕਾਲਜੋਂ ਹਟਦਾ ਹੀ ਬਣ ਗਿਆ ਸੀ। ਤੇ ਤੁੜ ਸਾਹਿਬ ਨਾਲ ਰਿਸ਼ਤੇਦਾਰੀ ਬਣ ਗਈ ਤੇ ਲੋਕਾਂ ਕਿਹਾ ਵੀ ਨਹੀਂ, ਅਸੀਂ Chhotepur ਦੇ ਉਲਟ ਬੰਦਾ ਲਿਖ ਲਿਆ। ਮੈਂ ਬਿਨਾਂ ਮੁਕਾਬਲਾ ਬਣ ਗਿਆ। ਮੇਰੇ ਕੋਲ ਚਿੱਠੀ ਗਈ ਭਈ 8 ਵੋਟਾਂ ਟਕਸਾਲ ਦੇ ਕੋਲ ਹੈਗੀਆਂ ਨੇ ਤੇ ਕਾਕਾ ਨੌਵੀਂ ਵੋਟ ਤੂੰ ਪਾਉਣੀ ਹੈ, ਭਾਈ ਅਮਰੀਕ ਸਿੰਘ ਨੂੰ ਆਪਾਂ ਕੋਆਪਟ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਾਉਣਾ। ਮੈਂ ਉਹ ਚਿੱਠੀ ਮੱਥੇ ਨੂੰ ਲਾਈ। ਜਿੱਦਣ ਸ਼੍ਰੋਮਣੀ ਕਮੇਟੀ ਦਾ ਇਜਲਾਸ ਸੀ, ਪਤਾ ਨਹੀਂ ਸਰਕਾਰ ਨੇ ਉਹਨਾਂ ਅੱਠਾਂ ਚੋਂ ਵੀ ਕੋਈ ਖਰੀਦ ਲਿਆ ਕੇ ਡਰਾ ਲਿਆ ਮੈਨੂੰ। ਬਾਹਰੋਂ ਫਿਰ ਭਾਈ ਅਮਰੀਕ ਸਿੰਘ ਹੁਣਾਂ ਦੀ ਸਲਿੱਪ ਗਈ ਤੇ ਵੋਟ ਨਾ ਪਾਇਓ, ਬੰਦੇ ਸਾਡੇ ਆਪਣੇ ਕਰ ਗਏ। ਮੇਰਾ ਉਹਨਾਂ ਨਾਲ ਬਹੁਤ ਪ੍ਰੇਮ ਸੀ, ਬਹੁਤ ਵਧੀਆ ਇਨਸਾਨ ਸੀ। ਅੱਜ ਖਾਲਸਾ ਜੀ, ਮੈਂ ਲੰਬਾ ਲੈਕਚਰ ਨਹੀਂ ਕਰਨਾ, ਸਿੰਘ ਸਾਹਿਬ ਦੇ ਤੁਸੀਂ ਵਿਚਾਰ ਸੁਣਨੇ ਆ। ਇੱਕ ਪਾਸੇ ਦੇ ਉਹ ਲੋਕ ਸੀ ਜਿਹੜੇ ਅਕਾਲ ਤਖਤ ਦੀ ਮਾਨ ਮਰਯਾਦਾ ਵਾਸਤੇ ਸੀਸ ਦੇ ਰਹੇ ਆ। ਅੱਜ ਦੂਜੇ ਪਾਸੇ ਉਹ ਲੀਡਰ ਨੇ ਜਿਹੜੇ ਅਕਾਲ ਤਖਤ ਦਾ ਮਜ਼ਾਕ ਬਣਾ ਰਹੇ ਆ। ਆ ਵੀ ਸਾਡੇ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਣੀ PhD ਹੈ, ਇਹ ਵੀ ਭਾਈ ਅਮਰੀਕ ਸਿੰਘ ਵਾਂਗੂ ਪੜ੍ਹੇ ਲਿਖੇ ਹੈ। ਇਹ ਸਿੱਖ ਇਤਿਹਾਸ ਤੋਂ, ਮਰਿਆਦਾ ਤੋਂ ਬਾਹਰ ਚੰਗੀ ਤਰ੍ਹਾਂ ਵਾਕਿਫ ਹੈ। ਇਹਨਾਂ ਨੇ ਜੋ ਅਕਾਲ ਤਖਤ ਤੇ ਫੈਸਲਾ 2 ਦਸੰਬਰ ਨੂੰ ਹੋਇਆ, ਉਹ ਲੋਕਾਂ ਦੇ ਮਨ ਦੀ ਆਵਾਜ਼ ਸੀ। ਲੋਕ ਲੰਬੇ ਸਮੇਂ ਤੋਂ ਉਡੀਕ ਰਹੇ ਸੀ ਭਈ ਕੋਈ ਸੱਚ ਬੋਲਣ ਵਾਲਾ, ਕੋਈ ਸੂਰਮਾ ਅਕਾਲ ਤਖਤ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਆਏ ਤੇ ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਦਾ ਮਜ਼ਾਕ ਬਣਾ ਦਿੱਤਾ, ਉਹਨਾਂ ਨੂੰ ਠੱਲ ਪਵੇ। ਅਕਾਲ ਤਖਤ ਦੇ ਜਥੇਦਾਰ ਜਦੋਂ ਮਰਜ਼ੀ ਬਣਾ ਦਿੰਦੇ ਸੀ, ਜਦੋਂ ਮਰਜ਼ੀ ਲਾਹ ਦਿੰਦੇ ਸੀ। ਇਹ ਮਰਿਆਦਾ ਤਾਂ ਫੋਰਥ ਕਲਾਸ EMPLOYEE ਵਾਸਤੇ ਵੀ ਨਹੀਂ ਹੁੰਦੀ। ਉਹਨੂੰ ਵੀ ਰੱਖਣ ਦਾ ਵੀ ਕੋਈ ਤਰੀਕਾ ਹੁੰਦਾ, ਉਹਨੂੰ ਕੱਢਣ ਦਾ ਵੀ ਕੋਈ ਤਰੀਕਾ ਹੁੰਦਾ। ਜਿਹੜਾ ਅਕਾਲ ਤਖਤ ਸਾਡੇ ਵਾਸਤੇ ਇੱਕ ਤਾਂ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਤਾਂ ਬ੍ਰਹਮ ਗਿਆਨੀ ਡਿਸਕ੍ਰਾਈਬ ਕਰ ਸਕਦਾ ਹੈ। ਅਸੀਂ ਪਰਮਾਤਮਾ ਤੋਂ ਥੱਲੇ ਅਕਾਲ ਤਖਤ ਨੂੰ ਸਮਝਦੇ ਸੀ। ਅਕਾਲ ਤਖਤ ਦਾ ਹੁਕਮ ਹਰ ਸਿੱਖ ਵਾਸਤੇ ਇਲਾਹੀ ਹੁਕਮ ਹੁੰਦਾ ਸੀ। ਜਥੇਦਾਰਾਂ ਨੇ 2 ਤਰੀਕ ਨੂੰ ਇੱਕ ਫੈਸਲਾ ਕੀਤਾ। ਇਹ ਫੈਸਲਾ ਬਹੁਤ ਲੇਟ ਹੋਇਆ ਹੈ, ਕਿਉਂਕਿ ਕੌਮ ਦੇ ਵਿੱਚ ਦਰਗੁਜ਼ਰ ਕਰਨ ਵਾਲੇ ਲੋਕ ਬਹੁਤੇ ਹੈ, ਸੱਚ ਬੋਲਣ ਵਾਲੇ ਅਣਖੀ ਬੰਦੇ ਘੱਟ ਹੈ। ਸੱਚ ਬੋਲਣ ਵਾਲੇ ਵੈਸੇ ਘੱਟ ਹੁੰਦੇ ਆ। ਉਹ ਜਦੋਂ ਸੱਚ ਬੋਲਿਆ ਤੇ ਭਰਾਓ, ਉਸ ਦਿਨ ਲੋਕਾਂ ਦੀ ਨਬਜ ਵੇਖਣ ਵਾਲੀ ਸੀ ਪੰਜਾਬ ਦੇ ਵਿੱਚ। ਉਹ ਜੋ ਫੈਸਲੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਪੁੱਛ ਰਹੇ ਸੀ, ਇੱਕ ਇੱਕ ਕਰਕੇ ਉਹ ਗੁਨਾਹ ਮੰਨ ਰਹੇ ਸੀ, ਜਿਨ੍ਹਾਂ ਨੇ ਕਈ ਸਾਲ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ ਜੇ ਅਸਾਂ ਬਰਗਾੜੀ ਕਾਂਡ ਕਰਾਇਆ ਹੋਇਆ, ਸਾਡਾ ਕੱਖ ਨਾ ਰਹੇ। ਗੱਲੀਂ ਬਾਤੀਂ ਕਰੀ ਜਾਂਦੇ ਸੀ, ਮੰਨਦੇ ਨਹੀਂ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਮਨਾਇਆ। ਇਹ ਕਲਾ ਉਹਨੇ ਵਰਤਾਈ ਹੈ, ਇਹ ਉਹਦਾ ਭਾਣਾ ਸੀ। ਮੈਂ ਤੁਹਾਨੂੰ ਇੱਕ ਆਪਣੀ ਹੱਡ ਬੀਤੀ ਜਥੇਦਾਰ ਜੀ ਦੱਸਣ ਲੱਗਾ। ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਮੈਂ ਜ਼ਿਲ੍ਹੇ ਦਾ ਜਥੇਦਾਰ ਸੀ। ਅਸੀਂ ਕਮਾਦਾਂ 'ਚ ਲੁਕਦੇ ਫਿਰਦੇ ਸੀ, ਫੌਜ ਦਾ ਪਹਿਰਾ ਸੀ। ਸਾਡੇ ਕਈ ਸੱਜਣ ਦੱਸ ਦਿੰਦੇ ਸੀ ਵੀ ਆਹ ਕੱਟੜ ਆ, ਇਹਨੂੰ ਪਹਿਲਾਂ ਮਾਰੋਗੇ ਤੇ ਫੇਰ ਠੀਕ ਹੈ। ਤੇ ਫੌਜ ਵਾਲੇ ਤੇ ਵਹਿੰਦੇ ਹੀ ਕੱਖ ਨਹੀਂ ਸੀ, ਉਹ ਤਾਂ ਅੰਮ੍ਰਿਤਧਾਰੀ ਪੀਲੀ ਪੱਗ ਵਾਲੇ ਤੋਂ ਪਹੁੰਚ ਕੇ ਲੈਂਦੇ ਸੀ। ਅਸੀਂ ਕਮਾਦਾਂ 'ਚ ਸੌਂਦੇ ਸੀ, ਇੱਕ ਮਹੀਨਾ ਲੋਕਾਂ ਦੇ ਕਮਾਦਾਂ 'ਚ ਸੁੱਤੇ। ਇੱਕ ਦਿਨ ਮੇਰਾ ਕੋਈ ਸੱਜਣ ਮਿੱਤਰ ਸੀ, ਚੇਅਰਮੈਨ ਹਰਦੇਵ ਸਿੰਘ, ਮੈਂ ਉਹਦੇ ਭੋਗ ਤੇ ਛੁਪਦਾ ਛੁਪਾਉਂਦਾ ਆਇਆ ਤੇ ਮੈਂ ਬੋਲਦਿਆਂ, ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਬੋਲਦਿਆਂ ਉੱਥੇ ਕਿਹਾ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ, ਮਾਲਕੋ, ਅਸੀਂ ਸੁਣਦੇ ਸੀ ਕਿਸੇ ਪੀਰ ਫਕੀਰ ਦੀ ਜਗ੍ਹਾ ਤੇ ਕੋਈ ਪਿਸ਼ਾਬ ਕਰ ਦੇਵੇ ਨਾ, ਉਹ ਪੀਰ ਫਕੀਰ ਨੂਰ ਲੈਂਦਾ ਹੈ।
ਦਾਤਾ ਤੁਹਾਡੇ ਦਰ ਤੇ ਜਿੱਥੇ ਕੋਹੜੀਆਂ ਦੇ ਕੋਹੜ ਹਟਦੇ ਸੀ, ਲੋਕਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਸੀ, ਸਦੀਆਂ ਤੋਂ ਅਖੰਡ ਪਾਠਾਂ ਦਾ ਪ੍ਰਵਾਹ ਚੱਲਦਾ ਸੀ, ਉਹ ਧਰਤੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਤੋਪਾਂ ਟੈਂਕਾਂ ਨਾਲ ਬੇਗੁਨਾਹਾਂ ਦੇ ਖੂਨ ਨਾਲ ਰੰਗੀ ਗਈ। ਤੇ ਜੇ ਮਾਲਕੋ ਤੁਸਾਂ ਨਾ ਕੀਤਾ ਕੁਝ, ਇਹ ਸੱਚੇ ਲਫ਼ਜ਼ ਸੀ, ਮੈਂ ਦਿਲੋਂ ਕਹਿ ਰਿਹਾ ਸੀ ਤੇ ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ ਲੋਕਾਂ ਨੇ ਮੰਨਣੋਂ ਹਟ ਜਾਣਾ। ਤੇ ਮੈਂ ਬੋਲ ਕੇ ਹਟਿਆ। ਉਸ ਪਿੰਡ ਦਾ ਬਾਜੀਗਰ ਚੌਕੀਦਾਰ ਸੀ, ਉਹਦਾ ਨਾਂ ਸੀ ਲਾਖੀ। ਉਹ ਭੱਜਾ ਭੱਜਾ ਬਾਹਰੋਂ ਆਇਆ, ਮੈਨੂੰ ਕਹਿੰਦਾ, ਜਥੇਦਾਰ ਜੀ, ਪਾਕਿਸਤਾਨ ਤੋਂ ਖਬਰ ਆਈ ਹੈ, ਇੰਦਰਾ ਗਾਂਧੀ ਮਾਰੀ ਗਈ ਹੈ। ਮੈਂ ਲੰਮੇ ਪੈ ਕੇ ਉੱਥੇ ਡੰਡੌਤ ਕੀਤੀ। ਇਹ ਸ਼ਕਤੀ ਗੁਰੂ ਹਰਗੋਬਿੰਦ ਸਾਹਿਬ ਦੀ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕੋਲੋਂ, ਜਥੇਦਾਰ ਰਘਬੀਰ ਸਿੰਘ ਹੋਰਾਂ ਕੋਲੋਂ, ਪੰਜ ਸਿੰਘ ਸਾਹਿਬਾਨਾਂ ਕੋਲ ਸੇਵਾ ਲਈ। ਜੋ ਜੋ ਇਹ ਕਹਿੰਦੇ ਨੇ ਵੀ ਤੂੰ ਗੁਨਾਹ ਕੀਤਾ, ਓਏ ਉਹ ਮੰਨਦਾ ਰਿਹਾ। ਸਾਰੇ ਸੰਸਾਰ ਨੇ ਵੇਖਿਆ ਅਕਾਲ ਤਖਤ ਦੀ ਸ਼ਕਤੀ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਰਿਨਿਊ ਕੀਤਾ ਦੁਬਾਰਾ। ਲੋਕ ਉਡੀਕਦੇ ਸੀ ਵੀ ਪਤਾ ਨਹੀਂ ਅਕਾਲੀ ਫੂਲਾ ਸਿੰਘ ਵੇਲੇ ਕੀ ਹੋਇਆ ਹੋਊਗਾ। ਸਾਰੀ ਦੁਨੀਆ ਨੇ ਟੀਵੀ ਤੇ ਦੇਖਿਆ ਜੋ ਕੁਝ ਉਸ ਦਿਨ ਹੋਇਆ। ਉਹਨਾਂ ਨੇ ਕਮੇਟੀ ਬਣਾ ਦਿੱਤੀ ਕਿ ਭਰਤੀ ਜਿਹੜੀ ਆ ਕਮੇਟੀ ਕਰੇਗੀ। ਉਹ ਵੇਖੋ ਰੱਜੇ ਨਹੀਂ ਹਾਲੀ, ਪੰਜ ਵਾਰੀ ਮੁੱਖ ਮੰਤਰੀ, 30 ਸਾਲ ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਵੀ ਜੇਲ੍ਹ 'ਚ, ਅਕਾਲ ਤਖਤ ਦਾ ਜਥੇਦਾਰ ਜਦੋਂ ਮਰਜ਼ੀ ਬਣਾ ਦੇ, ਜਦੋਂ ਮਰਜ਼ੀ ਲਾ ਦੇ। ਕੋਈ ਪਾਰਟੀ ਦੇ ਵਿੱਚ ਉਹਨਾਂ ਦੇ ਲੈਵਲ ਦਾ ਲੀਡਰ ਨਹੀਂ ਸੀ। ਦਿੱਲੀ ਨਾਲ ਸਾਂਝ ਸੀ। ਇੰਨੀ ਤਾਕਤ ਹੁੰਦਿਆਂ ਰੱਜੇ ਨਹੀਂ, ਕੋਈ ਰਿਸ਼ਤੇਦਾਰ ਨਹੀਂ ਰਿਹਾ। ਉਹਨਾਂ ਦੇ ਰਿਸ਼ਤੇਦਾਰ ਦੀ ਕੁਰਬਾਨੀ ਕੀ ਹੈ ਬਈ? ਆ ਕੈਰੋਂ ਦੀ ਕੀ ਕੁਰਬਾਨੀ ਹੈ ਬਈ? ਮਜੀਠੇ ਦੀ ਕੀ ਕੁਰਬਾਨੀ ਹੈ? ਅਸੀਂ ਤਾਂ ਚਾਰ ਚਾਰ ਪੰਜ ਪੰਜ ਸਾਲ ਜੇਲ੍ਹਾਂ 'ਚ ਰਹੇ ਹਾਂ, ਇੱਕ ਦਿਨ ਦੀ ਕੁਰਬਾਨੀ ਨਹੀਂ। ਸਾਰਿਆਂ ਨੂੰ ਵਜ਼ੀਰ ਬਣਾ ਦਿੱਤਾ, ਪਰ ਰੱਜੇ ਫੇਰ ਵੀ। ਅਕਾਲ ਤਖਤ ਨਹੀਂ ਮੰਨਣਾ। ਦੋ ਮੈਂਬਰਾਂ ਕੋਲੋਂ ਅਸਤੀਫੇ ਦਵਾ ਦਿੱਤੇ। ਜਥੇਦਾਰ ਜੀ ਨੇ ਕਿਹਾ ਹੁਣ ਪੰਜਾਂ ਨਾਲ ਹੀ ਸਾਰੋ। ਅੱਜ ਬਿਆਨ ਆਇਆ, ਉਹ ਕੀ ਹੈ ਜੀ? ਚੀਮਾ ਸਾਹਿਬ ਕਹਿੰਦਾ ਅਕਾਲ ਤਖਤ ਵਾਲੀ ਕਮੇਟੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਉਹ ਕਿਸ ਪਾਸੇ ਪੈ ਗਏ ਹੋ? ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਹਾਲ ਬੜਾ ਬੁਰਾ ਹੋਇਆ ਜੀ। ਅਬਦਾਲੀ ਦਾ ਵੇਖ ਲਓ, ਮੱਸੇ ਰੰਗੜ ਦਾ ਵੇਖ ਲਓ, ਇੰਦਰਾ ਗਾਂਧੀ ਦਾ ਵੇਖ ਲਓ। ਇੱਥੇ ਬੂਟਾ ਸਿੰਘ ਹੋਣੀਂ, ਗਿਆਨੀ ਜੈਲ ਸਿੰਘ ਹੋਣੀਂ ਲੰਮੇ ਪੈ ਕੇ ਆਏ ਆ, ਬਰਨਾਲੇ ਹੋਣੀਂ ਲੰਮੇ ਪੈ ਕੇ ਆਏ ਆ। ਤੈਨੂੰ ਕੋਈ ਸੁਖਬੀਰ ਸਿੰਘ ਅਕਲ ਦੀ ਗੱਲ ਨਹੀਂ ਦੱਸ ਰਿਹਾ। ਇਹ ਤੈਨੂੰ ਸਾਰੇ ਪੁੱਠੇ ਰਾਹ ਖੜ ਰਹੇ ਆ। ਬੰਦਾ ਬਣ ਕੇ ਹਾਲੀ ਵੀ ਛੱਡ ਦੇ। ਅਕਾਲ ਤਖਤ ਤੇ ਨਤਮਸਤਕ ਹੋ ਕੇ ਗਲਤੀਆਂ ਦੀ ਮਾਫੀ ਤੂੰ ਪਹਿਲਾਂ ਮੰਗੀ ਆ, ਸਭ ਕੁਝ ਛੱਡ ਦੇ। ਬਹੁਤ ਕੁਝ ਤੈਨੂੰ ਕੌਮ ਨੇ ਦਿੱਤਾ ਹੈ। ਕੌਮ ਨੂੰ ਰੋਲੋ ਨਾ। ਅੱਜ ਲੋਕ ਟਿੱਚਰਾਂ ਕਰਦੇ ਆ, ਅਕਾਲੀ ਦਲ ਦਾ ਕੀ ਪੱਲੇ ਰਹਿ ਗਿਆ?
ਜਥੇਦਾਰ ਜੀ, ਅਕਾਲੀ ਦਲ ਨੂੰ ਸਰਵਾਈਵ ਕਰਨ ਲਈ ਅਕਾਲ ਤਖਤ ਨੇ ਆਪਣੀ ਸੂਝ-ਬੂਝ ਦੇ ਨਾਲ ਫਿਰ ਲੋਕਾਂ 'ਚ ਉਜਾਗਰ ਕਰਵਾਇਆ। ਹੁਣ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ ਇਹ ਦਿਨ ਰਾਤ ਭੱਜੇ ਫਿਰਦੇ ਆ।